ਸਤਿ ਸ਼੍ਰੀ ਅਕਾਲ। ਨਵੀਂ ਵੀਡੀਓ ਤੇ ਨਵੀਂ ਅਪਡੇਟ ਲੈ ਕੇ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ। ਤੇ ਦੋਸਤੋ, ਪੰਜਾਬੀ ਇੰਡਸਟਰੀ ਦੇ ਸੁਪਰਸਟਾਰ ਯਾਨੀ ਕਿ Diljit Dosanjh ਨੇ ਆਪਣੇ ਆਉਣ ਵਾਲੇ ਲਾਈਵ ਕੰਸਰਟਸ ਦਾ ਐਲਾਨ ਕਰ ਦਿੱਤਾ ਹੈ, ਜਿਸ ਦੇ ਲਈ ਉਹ ਜਲਦ ਹੀ ਯੂਕੇ ਅਤੇ ਯੂਰਪ ਦੇ ਵਿੱਚ ਪਹੁੰਚਣਗੇ। ਦੋਸਤੋ, ਹਜੇ ਤੱਕ ਭਾਵੇਂ ਇਹਨਾਂ ਸ਼ੋਜ਼ ਦੇ ਲਈ ਡੇਟਾਂ ਦਾ ਐਲਾਨ ਨਹੀਂ ਹੋਇਆ ਹੈ, ਪਰ ਇਹ ਸ਼ੋਜ਼ ਕਿੱਥੇ-ਕਿੱਥੇ ਹੋਣਗੇ ਇਸ ਦੇ ਲਈ ਥਾਵਾਂ ਦਾ ਐਲਾਨ ਜ਼ਰੂਰ ਹੋ ਗਿਆ ਹੈ। ਦੋਸਤੋ, ਇਹ ਸ਼ੋਜ਼ ਯੂਕੇ ਅਤੇ ਯੂਰਪ ਦੀਆਂ ਵੱਖ-ਵੱਖ ਅੱਠ ਥਾਵਾਂ ਦੇ ਉੱਤੇ ਹੋਣਗੇ, ਜਿਸ ਵਿੱਚ Paris, Birmingham, Glasgow, Manchester, Dublin, London, Dusseldorf ਤੇ ਐਮਸਟਰਡਮ। ਤੇ ਇਸ ਦੀ ਜਾਣਕਾਰੀ ਦੋਸਤੋ Diljit Dosanjh ਨੇ ਆਪ ਇੱਕ ਸਟੋਰੀ ਦੇ ਰਾਹੀਂ ਦਿੱਤੀ ਹੈ। ਤੇ ਦੋਸਤੋ, ਜਿਹੜੀ ਅਗਲੀ ਜਾਣਕਾਰੀ ਉਹ ਹੈ Karan Aujla ਦੇ ਬਾਰੇ। ਦੋਸਤੋ, Karan Aujla ਦਾ ਪਿਛਲੇ ਦਿਨ ਇੱਕ ਗਾਣਾ ਰਿਲੀਜ਼ ਹੋਇਆ ਸੀ ਹੂ ਦੇ, ਜੋ ਕਿ YouTube ਦੇ ਟ੍ਰੈਂਡਿੰਗ ਲਿਸਟ ਨੰਬਰ ਇੱਕ ਦੇ ਉੱਤੇ ਚੱਲ ਰਿਹਾ ਹੈ ਦੋਸਤੋ। ਤੇ ਨਾਲ ਹੀ ਦੋਸਤੋ Karan Aujla ਨੇ ਸ਼ੇਅਰ ਕੀਤੀ ਹੈ ਇੱਕ ਸਟੋਰੀ। ਦੋਸਤੋ, ਇਹ ਸਟੋਰੀ ਹੈ ਆਉਣ ਵਾਲੀ ਮੂਵੀ ਬੈਡ ਨਿਊਜ਼ ਦੇ ਗਾਣੇ ਤੋਬਾ ਤੋਬਾ ਦੀ, ਜੋ ਕਿ ਗਾਇਆ ਗਿਆ ਹੈ Karan Aujla ਦੇ ਵੱਲੋਂ। ਤੇ ਦੋਸਤੋ, ਇੱਥੇ ਤੁਹਾਨੂੰ ਦੱਸ ਦਈਏ ਕਿ ਇਸ ਫਿਲਮ ਦੇ ਵਿੱਚ ਮੁੱਖ ਭੂਮਿਕਾ ਦੇ ਵਿੱਚ ਨਜ਼ਰ ਆਉਣਗੇ ਵਿੱਕੀ ਕੌਸ਼ਲ ਤੇ ਨਾਲ ਹੋਣਗੇ ਉਹਨਾਂ ਦੇ ਐਮੀ ਵਿਰਕ। ਤੇ ਦੋਸਤੋ, Amrinder Gill ਇਨ੍ਹੀਂ ਦਿਨੀਂ ਬਹੁਤ ਬਿਜ਼ੀ ਨਜ਼ਰ ਆ ਰਹੇ ਹਨ ਤੇ ਪਿਛਲੇ ਦਿਨੀ ਹੋਈ ਸੀ ਉਹਨਾਂ ਦੀ ਇੱਕ ਐਲਬਮ ਰਿਲੀਜ਼, ਤੇ ਇਸ ਐਲਬਮ ਤੋਂ ਬਾਅਦ Amrinder Gill ਕਰਨ ਜਾ ਰਹੇ ਹਨ ਰਿਲੀਜ਼ ਇੱਕ ਪੰਜਾਬੀ ਫਿਲਮ, ਜਿਸ ਦਾ ਨਾਮ ਹੋਵੇਗਾ ਦਾਰੂ ਨਾ ਪੀਂਦਾ ਹੋਵੇ। ਦੋਸਤੋ, ਇਸ ਫਿਲਮ ਦੇ ਗਾਣੇ ਹੋ ਰਹੇ ਹਨ ਲਗਾਤਾਰ ਰਿਲੀਜ਼ ਤੇ ਇੱਕ ਗਾਣਾ ਹੋਰ ਸਾਹਮਣੇ ਆ ਗਿਆ ਹੈ ਆ ਜਾਵੇ ਦਿਲ ਜਾਨੀਆਂ। ਤੇ ਦੋਸਤੋ, ਸਿੰਗੇ ਨੇ ਵੀ ਕੀਤਾ ਹੈ ਇੱਕ ਵੱਡਾ ਧਮਾਕਾ ਤੇ ਲੈ ਕੇ ਹਾਜ਼ਰ ਹੋਏ ਹਨ ਦਰਸ਼ਕਾਂ ਦੀ ਕਚਹਿਰੀ ਦੇ ਵਿੱਚ ਆਪਣਾ ਨਵਾਂ ਗਾਣਾ me and my best friend. ਤੇ ਦੋਸਤੋ, Gippy Grewal ਦਾ ਆਏ ਦਿਨ ਕੋਈ ਨਾ ਕੋਈ ਨਵਾਂ ਗਾਣਾ ਜਾਂ ਨਵੀਂ ਫਿਲਮ ਰਿਲੀਜ਼ ਹੁੰਦੇ ਹੀ ਰਹਿੰਦੇ ਹਨ ਤੇ ਇੱਥੇ Gippy Grewal ਇੱਕ ਹੋਰ ਨਵਾਂ ਗਾਣਾ ਲੈ ਕੇ ਹਾਜ਼ਰ ਹੋਏ ਹਨ, ਜਿਸ ਦਾ ਨਾਮ ਹੈ ਸ਼ੋਰੀ। ਤੇ ਦੋਸਤੋ, ਅੱਜ ਹੈ ਗੁਰਨਾਮ ਭੁੱਲਰ ਦੇ ਭਰਾ ਜਾਣੀ ਕਿ ਕਾਬਲ ਭੁੱਲਰ ਦਾ ਜਨਮ ਦਿਨ, ਜਿਸ ਦੇ ਲਈ ਗੁਰਨਾਮ ਭੁੱਲਰ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਇੱਕ ਸਟੋਰੀ ਸਾਂਝੀ ਕੀਤੀ ਤੇ ਜਿਸ ਵਿੱਚ ਨਜ਼ਰ ਆ ਰਹੇ ਹਨ ਗੁਰਨਾਮ ਭੁੱਲਰ ਆਪਣੇ ਭਰਾ ਨਾਲ ਮਸਤੀ ਕਰਦੇ ਹੋਏ ਤੇ ਨਾਲ ਹੀ ਲਿਖਦੇ ਹਨ ਗੁਰਨਾਮ ਭੁੱਲਰ ਹੈਪੀ ਬਰਥਡੇ ਬੜੇ ਮੀਆਂ। ਤੇ ਦੋਸਤੋ, ਪੰਜਾਬੀ ਗਾਇਕ Shubh ਦੇ ਨਾਲ ਵੀ ਜੁੜੀ ਹੋਈ ਇੱਥੇ ਇੱਕ ਨਵੀਂ ਅਪਡੇਟ ਸਾਹਮਣੇ ਆਈ ਹੈ। ਤੇ ਦੋਸਤੋ, Shubh ਨੇ ਕੀਤੀ ਸ਼ੇਅਰ ਇੱਕ ਸਟੋਰੀ, ਜਿਸ ਵਿੱਚ ਉਹ ਇੱਕ ਅਖਬਾਰ ਦੀ ਖਬਰ ਦਾ ਜ਼ਿਕਰ ਕਰ ਰਹੇ ਹਨ। ਹੈਦਰਾਬਾਦ ਦੇ ਵਿੱਚ ਇੱਕ ਬੀਟੈਕ ਦੇ ਸਟੂਡੈਂਟ ਨੇ ਕਰ ਲਿਆ ਸੁਸਾਈਡ, ਕਾਰਨ ਇਹ ਸੀ ਕਿ ਉਹ ਆਨਲਾਈਨ ਬੈਟਿੰਗ ਦੇ ਵਿੱਚ ਹਾਰ ਗਿਆ ਪੈਸੇ। ਤੇ Shubh ਨੇ ਕੀਤੀ ਹੈ ਸਾਰਿਆਂ ਨੂੰ ਰਿਕੁਐਸਟ ਤੇ ਲਿਖਦੇ ਹਨ ਰਿਕੁਐਸਟ ਆ ਨੌਜਵਾਨਾਂ ਨੂੰ ਇਸ ਕੰਮ 'ਚ ਨਾ ਪਵੋ, ਸਰਬੱਤ ਦਾ ਭਲਾ। ਤੇ ਨਾਲ ਹੀ Shubh ਸ਼ੇਅਰ ਕਰਦੇ ਹਨ ਇੱਕ ਹੋਰ ਸਟੋਰੀ, ਜਿਸ ਵਿੱਚ ਉਹ ਲਿਖਦੇ ਹਨ ਹੱਥ ਜੋੜ ਕੇ ਬੇਨਤੀ ਆ ਸਾਰਿਆਂ ਨੂੰ, ਨਾ ਕਰੋ ਇਹ ਕੰਮ, ਇਸ ਚੀਜ਼ ਨੇ ਤੁਹਾਡਾ ਘਰ ਰੋਲ ਕੇ ਰੱਖ ਦੇਣਾ। ਤੇ ਦੋਸਤੋ, ਅਸੀਂ ਵੀ ਸਾਰਿਆਂ ਨੂੰ ਇਹ ਅਪੀਲ ਕਰਦੇ ਹਾਂ ਕਿ ਆਨਲਾਈਨ ਸੱਟਿਆਂ ਤੋਂ ਬਚੋ।
ਇਹ ਸਿਰਫ ਇੱਕ ਫਰਾਡ ਹੈ ਤੇ ਇਹ ਕੋਈ ਗੇਮ ਨਹੀਂ ਹੈ ਜਿਸ ਵਿੱਚ ਤੁਹਾਡਾ ਕਿਸੇ ਵੀ ਇਨਸਾਨ ਖਿਡਾਰੀ ਦੇ ਨਾਲ ਮੁਕਾਬਲਾ ਨਹੀਂ ਹੁੰਦਾ ਹੈ, ਸਗੋਂ ਇੱਕ ਕੰਪਿਊਟਰ ਖਿਡਾਰੀ ਦੇ ਨਾਲ ਮੁਕਾਬਲਾ ਹੁੰਦਾ ਹੈ। ਕਿਵੇਂ ਦੀ ਲੱਗੀ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ, ਕਮੈਂਟ ਕਰਕੇ ਜਰੂਰ ਦੱਸਿਓ। ਅਗਰ ਵੀਡੀਓ ਚੰਗੀ ਲੱਗੀ ਹੈ ਤਾਂ ਕਮੈਂਟਾਂ ਦੇ ਵਿੱਚ ਹੌਸਲਾ ਅਫਜ਼ਾਈ ਜਰੂਰ ਕਰਿਓ ਔਰ ਨਾਲ ਹੀ ਨਾਲ ਵੀਡੀਓ ਨੂੰ ਲਾਈਕ ਸ਼ੇਅਰ ਵੀ ਜਰੂਰ ਕਰ ਦਿਓ ਤੇ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ Punjabi music industry ਦੇ ਨਾਲ ਜੁੜੀਆਂ ਨਵੀਆਂ ਤੇ ਤਾਜ਼ੀਆਂ ਜਾਣਕਾਰੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਧੰਨਵਾਦ ਹੌਸਲਾ ਅਫਜ਼ਾਈ ਦੇ ਲਈ।